ਇਹ ਟੋਟੇ ਲਾਈ ਜਾਂਦੇ ਨੇ, ਸੁੱਤੇ ਪਏ ਤੁਸੀਂ? ਗੱਲ ਸੁਣ ਲਓ ਮੇਰੀ, ਠੇਕੇਦਾਰ ਤੋਂ ਤੁਸੀਂ ਕੰਮ ਕਰਾਉਣਾ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਸਾਈਨ ਤੁਹਾਡੇ ਹੁੰਦੇ ਨੇ ਕਾਗਜ਼ਾਂ ਤੇ, ਤੇ ਅੱਗੇ ਜਿਹੜੀ ਕਾਰਵਾਈ ਬਣਦੀ ਉਹਦੇ ਤੇ ਕਰੋ। ਕੋਈ ਪੇਮੈਂਟ ਨਹੀਂ ਕਰਨੀ ਕਿਸੇ ਦੀ ਵੀ। ਕਮਾਲ ਦੇ ਬੰਦੇ ਯਾਰ, ਹੁਣ ਚੋਣ ਜਾਬਤਾ ਲੱਗਿਆ, ਤੁਸੀਂ ਨਜਾਇਜ਼ ਫਾਇਦਾ ਚੱਕੀ ਜਾਂਦੇ ਹੋ ਸਾਰੇ।
ਬਿੱਲ ਉਹਨਾਂ ਨਹੀਂ ਕਰਨਾ।
ਅੱਗੇ ਤੋਂ ਕੋਈ ਸ਼ਿਕਾਇਤ ਆ ਗਈ ਨਾ, ਹਿਸਾਬ ਲਾ ਲਓ ਆਦਾ ਸਾਰੇ। ਡਿਊਟੀ ਨਾ ਤੇਰੀ, ਕਿਉਂ ਨਹੀਂ ਕਰਦਾ?
ਕੋਈ ਨਹੀਂ ਮੰਨਦਾ ਤੁਸੀਂ ਐਮਐਲਏ ਸਾਹਿਬ ਨੂੰ ਦੱਸੋ ਨਾ।
ਐ ਮਾਰੀ ਜਾਂਦੇ ਗੱਲਾਂ ਯਾਰ ਤੁਸੀਂ, ਕਮਾਲ ਦੇ ਬੰਦੇ ਯਾਰ। ਤੇਰੇ ਸਾਹਮਣੇ ਕਿੰਨੇ ਦਿਨ ਹੋ ਗਏ ਕੰਮ ਚੱਲਦੇ ਨੂੰ?
ਸਾਰਾ ਛੇ ਸੱਤ ਦਿਨ ਹੋ ਗਏ ਸਰ।
ਇਹਨਾਂ ਛੇ ਸੱਤ
ਮੈਂ ਚਾਰ ਪੰਜ ਦਿਨ ਵੈਸੇ ਹੋ ਗਏ ਕੰਮ ਕੰਮ ਚੱਲਦੇ ਨੂੰ।
ਛੇ ਸੱਤ ਦਿਨ ਹੋ ਗਏ। ਕਿੰਨੇ ਦਿਨ ਹੋ ਗਏ ਆਉਂਦੇ ਨੂੰ ਤੁਹਾਨੂੰ? ਤੇ ਫਿਰ ਅੱਖਾਂ ਅੱਖਾਂ ਨੇ ਕਿ ਹੋਰ ਕੋਈ ਲੱਗੇ ਤੁਹਾਡੇ? ਲੋਕਾਂ ਨੇ ਕਿਹਾ ਜਿਹੜੀ ਇੱਟ ਬਹੁਤ ਮਾੜੀ ਲੱਗ ਰਹੀ ਹੈ, ਆ ਕੇ ਚੈੱਕ ਕੀਤਾ, ਜਿਹੜੀ ਮਾੜੀ ਇੱਟ ਲੱਗ ਰਹੀ ਸੀਗੀ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਜਿਹੜੀ ਸਾਰੀ ਇੱਟ ਬਦਲਾ ਕੇ ਦੁਬਾਰਾ ਨਵੀਂ ਲਗਾਈ ਜਾਵੇ ਔਰ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਕਿਸੇ ਵੀ ਠੇਕੇਦਾਰ ਨੂੰ ਕੋਈ ਵੀ ਪੇਮੈਂਟ ਨਾ ਕੀਤੀ ਜਾਵੇ ਔਰ ਜਿਹੜੇ ਜਿਹੜੇ ਵਿੱਚ ਇਹਦੇ ਮਿਲੇ ਨੇ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਚੇਤਾਵਨੀ ਦਿੰਦਾ, ਹਦਾਇਤ ਕਰਦਾ ਸਾਰਿਆਂ ਨੂੰ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਠੇਕੇਦਾਰ ਹੈ, ਕੋਈ ਵੀ ਕੰਮ ਕਰਨ ਵਾਲਾ ਹੈ, ਮੇਰੇ ਹਲਕੇ ਦੇ ਵਿੱਚ ਸਾਰੇ ਕੰਮ ਜਿਹੜੇ ਆ ਬਿਲਕੁਲ ਸਹੀ ਗਾਈਡਲਾਈਨ ਪ੍ਰੋਪਰ ਕਾਨੂੰਨ ਦੇ ਨਾਲ ਹੋਣੇ ਚਾਹੀਦੇ ਨੇ। ਜੋ ਕੋਈ ਸਹੀ ਕੰਮ ਨਾ ਕਰੂਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਇਹ ਪੈਸਾ ਲੋਕਾਂ ਦਾ ਹੈ, ਲੋਕਾਂ ਦੇ ਭਲੇ ਲਈ ਲੱਗਦਾ ਹੈ, ਪਿੰਡਾਂ ਦੀ ਡਿਵੈਲਪਮੈਂਟ ਲਈ ਲੱਗਦਾ ਹੈ, ਪਰ ਜੇ ਕੋਈ ਇਸ ਦੇ ਵਿੱਚ ਭ੍ਰਸ਼ਟਾਚਾਰ ਕਰੇਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਮੇਰੀ ਚੇਤਾਵਨੀ ਹੈ ਸਾਰਿਆਂ ਨੂੰ, ਕੋਈ ਚੋਣ ਜਾਬਤੇ ਦਾ ਨਜਾਇਜ਼ ਫਾਇਦਾ ਚੱਕਣਾ ਚਾਹੁੰਦਾ, ਬਿਲਕੁਲ ਨਹੀਂ ਚੱਕਣ ਦਿਆਂਗੇ। ਇਹ ਟੋਟੇ ਲਾਈ ਜਾਂਦੇ ਨੇ, ਸੁੱਤੇ ਪਏ ਤੁਸੀਂ?
ਮੈਂ ਕਿਹਾ ਲੋਕੇ ਤਾਂ ਵੇਖੇ ਨੇ।
ਗੱਲ ਸੁਣ ਲਓ ਮੇਰੀ, ਠੇਕੇਦਾਰ ਤੋਂ ਤੁਸੀਂ ਕੰਮ ਕਰਾਉਣਾ ਹੈ, ਜ਼ਿੰਮੇਵਾਰੀ ਤੁਹਾਡੀ ਹੈ, ਸਾਈਨ ਤੁਹਾਡੇ ਹੁੰਦੇ ਨੇ ਕਾਗਜ਼ਾਂ ਤੇ। ਫੇਰ ਕਰਾਓ, ਸਹੀ ਕਰਾਓ ਇਹਨੂੰ, ਸਹੀ ਕਿਉਂ ਨਹੀਂ ਕਰਾਉਂਦੇ? ਸਾਰੀ ਦੁਬਾਰੀ ਨਵਾਂ ਇੱਟ ਲਾਓ, ਜਿਹੜੀ ਲੱਗਦੀ ਹੈ, ਜਿਹੜੀ ਕਾਗਜ਼ਾਂ ਦੇ ਵਿੱਚ ਲੱਗਣੀ ਚਾਹੀਦੀ ਉਹਨਾਂ ਨੂੰ ਉਹ ਇੱਟ ਲਾਉਣੀ ਹੈਗੀ ਹੈ। ਇਹ ਤੇ ਡਿਊਟੀ ਕਿੰਨਾ ਦੀ ਹੁੰਦੀ ਹੈ, ਉਹਨਾਂ ਨੂੰ ਪਤਾ ਨਹੀਂ ਵੀ ਤੇ ਜਾ ਕੇ ਵੇਖਣ ਆ ਗਏ ਹੈ। ਇਹ ਨਾ ਕੋਈ ਚੋਣ ਜਾਬਤਾ ਲੱਗਿਆ ਤਾਂ ਸਾਡੀ ਨਜ਼ਰ ਹੈਗੀ, ਨਜ਼ਰ ਸਾਰਿਆਂ ਪਾਸੇ ਹੈਗੀ ਹੈ। ਕੋਈ ਪੇਮੈਂਟ ਨਹੀਂ ਕਰਨੀ ਇਸ ਠੇਕੇਦਾਰ ਦੀ, ਜਿਹੜਾ ਮਰਜ਼ੀ ਹੈ। ਸਾਰੀ ਇੱਟ ਜਿਹੜੀ ਹੈ ਨਾ ਸਹੀ, ਜਿਹੜੀ ਕਾਨੂੰਨਨ ਲੱਗਣੀ ਚਾਹੀਦੀ ਹੈ, ਜੋ ਗਾਈਡਲਾਈਨ ਦੇ ਉਹ ਇੱਟ ਲਵਾਓ। ਸਾਰੇ ਆਵੇ ਖੜਵੱਚੇ ਦੇ ਵਿੱਚ ਟੋਟੇ ਸਾਰੇ ਡਿੱਗੇ
ਹੋ ਜਾਂਦੀ ਹੈ।
ਹੈ, ਉਂਝ ਹੀ ਨਾਲ ਇੱਕ ਇੱਟ ਨਾਲ ਇੱਟ ਵਿੱਚੋਂ ਨਾਲ ਹੀ ਭੁਰੀ ਜਾਂਦੀ ਯਾਰ। ਫੋਟੋਆਂ ਤਾਂ ਕਰ ਲਈਆਂ ਮੈਂ ਸਾਰੀਆਂ, ਹੁਣੇ ਭੇਜ ਦਿੰਨਾ।
ਠੇਕੇਦਾਰ ਨੂੰ ਕਿਹਾ ਵੀ
ਕੀ ਕਾਰਵਾਈ ਕਰੋਗੇ?
ਕਾਰਵਾਈ ਕਰੋ, ਸਾਰੀ ਇੱਟ ਬਦਲਾਓ, ਜਿਹੜੀ ਨਵੀਂ ਲੱਗਣੀ ਚਾਹੀਦੀ ਹੈ ਗਾਈਡਲਾਈਨ ਉਹ ਲਾਓ ਇੱਟ, ਐਵੇਂ ਟੋਟੇ ਨਹੀਂ ਲਾਉਣੇ। ਤੇ ਅੱਗੇ ਤੋਂ ਵੇਖ ਲਓ, ਇਹੋ ਜਿਹਾ ਕੋਈ ਹੋ ਗਿਆ ਨਾ, ਹਿਸਾਬ ਲਾ ਲਓ, ਬਖਸ਼ਣਾ ਨਹੀਂ ਕਿਸੇ ਨੂੰ ਅਸੀਂ। ਤੇ ਅੱਗੇ ਜਿਹੜੀ ਕਾਰਵਾਈ ਬਣਦੀ ਉਹਦੇ ਤੇ ਕਰੋ, ਕੋਈ ਪੇਮੈਂਟ ਨਹੀਂ ਕਰਨੀ ਕਿਸੇ ਦੀ ਵੀ। ਕਮਾਲ ਦੇ ਬੰਦੇ ਯਾਰ, ਹੁਣ ਚੋਣ ਜਾਬਤਾ ਲੱਗਿਆ, ਤੁਸੀਂ ਨਜਾਇਜ਼ ਫਾਇਦਾ ਚੱਕੀ ਜਾਂਦੇ ਹੋ ਸਾਰੇ।
ਬਿੱਲ ਆਨ ਨਹੀਂ ਕਰਨਾ।
ਅੱਗੇ ਤੋਂ ਕੋਈ ਸ਼ਿਕਾਇਤ ਆ ਗਈ ਨਾ, ਹਿਸਾਬ ਲਾ ਲਓ ਆਦਾ ਸਾਰੇ। ਯਾਰ ਸਹੀ ਕਰੋ ਯਾਰ, ਕਿੱਧਰ ਗਿਆ? ਡਿਊਟੀ ਹੈ ਨਾ ਤੇਰੀ, ਕਿਉਂ ਨਹੀਂ ਕਰਦਾ?
ਕੋਈ ਨਹੀਂ ਮੰਨਦਾ, ਤੁਸੀਂ ਐਮਐਲਏ
ਕਰਵਾ
ਐਵੇਂ ਮਾਰੀ ਜਾਂਦੇ ਗੱਲਾਂ ਯਾਰ ਤੁਸੀਂ,
ਸਾਹਿਬ ਨੂੰ ਦੱਸੋ ਨਾ।
ਕਰਵਾ
ਕਮਾਲ ਦੇ ਬੰਦੇ ਯਾਰ। ਤੇਰੇ ਸਾਹਮਣੇ ਕਿੰਨੇ ਦਿਨ ਹੋ ਗਏ ਕੰਮ ਚੱਲਦੇ ਨੂੰ?
ਸਾਰਾ ਛੇ ਸੱਤ
ਇਹਨੂੰ ਛੇ ਸੱਤ ਦਿਨ ਹੋ ਗਏ।
ਛੇ ਸੱਤ ਦਿਨ ਹੋ ਗਏ ਸਰ। ਮੈਂ
ਕਿੰਨੇ ਦਿਨ ਹੋ ਗਏ ਆਉਂਦੇ ਨੂੰ ਤੁਹਾਨੂੰ?
ਚਾਰ ਪੰਜ ਦਿਨ ਵੈਸੇ ਹੋ ਗਏ ਕੰਮ ਕੰਮ ਚੱਲਦੇ
ਤੇ ਫਿਰ ਅੱਖਾਂ ਅੱਖਾਂ ਨੇ ਕਿ ਹੋਰ ਕੋਈ ਲੱਗੇ ਤੁਹਾਡੇ? ਕਮਾਲ ਦੇ ਬੰਦੇ ਯਾਰ, ਇਹ ਥੋੜਾ ਚੋਣ ਜਾਬਤਾ ਲੱਗਿਆ ਤੇ ਤੁਸੀਂ ਡਿਊਟੀ ਨਹੀਂ ਕਰਨੀ ਯਾਰ।
ਸਿੱਧਾ ਕਹੋ, ਜੇ ਨਹੀਂ ਮੰਨਦਾ ਕੋਈ, ਤੁਸੀਂ ਐਮਐਲਏ ਸਾਹਿਬ ਨੂੰ ਦੱਸੋ ਵੀ ਅਸੀਂ ਵਾਰ-ਵਾਰ ਕਹਿੰਦੇ ਪਏ, ਅਗਲੇ ਮੰਨਦੇ ਨਹੀਂ ਪਏ, ਫਿਰ ਆਪੇ ਸਿੱਧਾ ਕਰਨਗੇ।
ਰਾਤੀ ਫੋਨ ਕੀਤਾ ਰਾਤੀ ਨੂੰ ਫੋਨ ਕੀਤਾ ਮੈਂ।
ਅੱਜ ਅਸੀਂ ਆਏ ਸੀਗੇ ਪਿੰਡ ਮੁਹੰਮਦ ਅਮੀਰਾ ਵਿਖੇ, ਜਿੱਥੇ ਸਾਡੇ ਵਰਕਰਾਂ ਵੱਲੋਂ ਮੇਰੀ ਨੋਟਿਸ ਦੇ ਵਿੱਚ ਲਿਆਂਦਾ ਗਿਆ, ਲੋਕਾਂ ਵੱਲੋਂ ਨੋਟਿਸ ਵਿੱਚ ਲਿਆਂਦਾ ਗਿਆ ਹੈ। ਇੱਥੇ ਅਸੀਂ ਪਿਛਲੇ ਅ, ਸਮੇਂ ਦੌਰਾਨ ਅ, ਜਿਹੜੇ ਅ, ਖੇਤਾਂ ਦੇ ਵਿੱਚ ਜਿਹੜੀਆਂ ਢਾਣੀਆਂ ਨੇ, ਘਰ ਬਣਾ ਕੇ ਅ, ਲੋਕ ਰਹਿ ਰਹੇ ਨੇ, ਉਹਨਾਂ ਨੂੰ ਪੱਕੀਆਂ ਜਿਹੜੀਆਂ ਅ, ਖੜਵੰਜਿਆਂ ਵਾਲੀਆਂ ਸੜਕਾਂ ਬਣਾ ਕੇ ਦੇਣ ਦਾ ਜੋ ਅਸੀਂ ਅ, ਵਾਅਦਾ ਕੀਤਾ ਸੀ, ਉਹ ਕੰਮ ਪਾਸ ਕਰਵਾਏ ਸੀ। ਔਰ ਜਿਹੜੇ ਕੰਮ ਅ, ਕਈ ਦਿਨਾਂ ਤੋਂ ਪਿਛਲੇ ਇੱਥੇ ਚੱਲ ਰਹੇ ਨੇ, ਔਰ ਉਹਦੇ ਵਿੱਚ ਸ਼ਿਕਾਇਤ ਆਈ ਸੀਗੀ ਕਿ ਜਿਹੜੀ ਇੱਟ ਲੱਗਦੀ ਹੈ ਉਹ ਇੱਕ ਨੰਬਰ ਦੀ ਲੱਗਦੀ ਹੈ, ਪਰ ਇੱਥੇ ਲੋਕਾਂ ਨੇ ਕਿਹਾ ਜਿਹੜੀ ਇੱਟ ਬਹੁਤ ਮਾੜੀ ਲੱਗ ਰਹੀ ਹੈ। ਆ ਕੇ ਚੈੱਕ ਕੀਤਾ, ਅ, ਜਿਹੜੀ ਮਾੜੀ ਇੱਟ ਲੱਗ ਰਹੀ ਸੀਗੀ, ਅਫਸਰਾਂ ਨੂੰ ਹਦਾਇਤ ਕੀਤੀ ਗਈ ਹੈ ਜਿਹੜੀ ਸਾਰੀ ਇੱਟ ਬਦਲਾ ਕੇ ਦੁਬਾਰਾ ਨਵੀਂ ਲਗਾਈ ਜਾਵੇ, ਔਰ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਔਰ ਕਿਸੇ ਵੀ ਠੇਕੇਦਾਰ ਨੂੰ ਕੋਈ ਵੀ ਪੇਮੈਂਟ ਨਾ ਕੀਤੀ ਜਾਵੇ, ਔਰ ਜਿਹੜੇ ਜਿਹੜੇ ਵਿੱਚ ਇਹਦੇ ਮਿਲੇ ਨੇ ਸਾਰਿਆਂ ਤੇ ਕਾਰਵਾਈ ਕੀਤੀ ਜਾਵੇ। ਔਰ ਮੈਂ ਚੇਤਾਵਨੀ ਦਿੰਦਾ, ਹਦਾਇਤ ਕਰਦਾ ਸਾਰਿਆਂ ਨੂੰ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਠੇਕੇਦਾਰ ਹੈ, ਕੋਈ ਵੀ ਕੰਮ ਕਰਨ ਵਾਲਾ ਹੈ, ਮੇਰੇ ਹਲਕੇ ਦੇ ਵਿੱਚ ਸਾਰੇ ਕੰਮ ਜਿਹੜੇ ਆ ਬਿਲਕੁਲ ਸਹੀ ਗਾਈਡਲਾਈਨ ਪ੍ਰੋਪਰ ਕਾਨੂੰਨ ਦੇ ਨਾਲ ਹੋਣੇ ਚਾਹੀਦੇ ਨੇ। ਜੋ ਕੋਈ ਸਹੀ ਕੰਮ ਨਾ ਕਰੂਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਇਹ ਪੈਸਾ ਲੋਕਾਂ ਦਾ ਹੈ, ਲੋਕਾਂ ਦੇ ਭਲੇ ਲਈ ਲੱਗਦਾ ਹੈ, ਪਿੰਡਾਂ ਦੀ ਡਿਵੈਲਪਮੈਂਟ ਲਈ ਲੱਗਦਾ ਹੈ, ਪਰ ਜੇ ਕੋਈ ਇਸ ਦੇ ਵਿੱਚ ਭ੍ਰਸ਼ਟਾਚਾਰ ਕਰੇਗਾ, ਅਸੀਂ ਕਿਸੇ ਨੂੰ ਨਹੀਂ ਬਖਸ਼ਣਾ। ਮੇਰੀ ਚੇਤਾਵਨੀ ਹੈ ਸਾਰਿਆਂ ਨੂੰ, ਕੋਈ ਚੋਣ ਜਾਬਤੇ ਦਾ ਨਜਾਇਜ਼ ਫਾਇਦਾ ਚੱਕਣਾ ਚਾਹੁੰਦਾ, ਬਿਲਕੁਲ ਨਹੀਂ ਚੱਕਣ ਦਿਆਂਗੇ। ਕਿਤੇ ਵੀ ਨਹੀਂ ਲਿਖਿਆ ਕਿ ਇਲੈਕਸ਼ਨ ਦੇ ਵਿੱਚ ਕੋਈ ਜਿਹੜਾ ਕੰਮ ਚੱਲਦਾ ਕੋਈ ਗਲਤ ਹੋਵੇ। ਜਿਹੜੇ ਇਹ ਕੰਮ ਨੇ ਪਹਿਲਾਂ ਦੇ ਸਟਾਰਟ ਹੋਏ ਨੇ ਚੋਣ ਜਾਬਤੇ ਤੋਂ, ਔਰ ਜੇ ਕਿਸੇ ਅਧਿਕਾਰੀ ਦੇ ਇਹਦੇ ਵਿੱਚ ਮਿਲੀ ਭੁਗਤ ਪਾਈ ਜਾਂਦੀ ਹੈ ਤਾਂ ਕਿਸੇ ਨੂੰ ਨਹੀਂ ਅਸੀਂ ਬਖਸ਼ਾਂਗੇ। ਸਾਵਧਾਨ ਹੋ ਜਾਣ ਸਾਰੇ, ਜਿਹੜੇ ਜਿੰਨੇ ਵੀ ਕੰਮ ਚੱਲਦੇ ਪਏ ਨੇ ਪਿੰਡਾਂ ਦੇ ਵਿੱਚ, ਸ਼ਹਿਰ ਦੇ ਵਿੱਚ ਡਿਵੈਲਪਮੈਂਟ ਦੇ, ਜਿਹੜੇ ਸਹੀ ਪ੍ਰੋਪਰ ਤਰੀਕੇ ਦੇ ਨਾਲ ਜੋ ਗਾਈਡਲਾਈਨ ਨੇ, ਜੋ ਕਾਨੂੰਨ ਹੈ, ਉਸ ਹਿਸਾਬ ਨਾਲ ਹੀ ਕਰਾਏ ਜਾਣ।